ਸਵਾਗਤ ਹੈ ਤੁਹਾਡਾ Dainik Savera ਟੀਵੀ ਦੇ ਖਾਸ ਪ੍ਰੋਗਰਾਮ ਜਨਤਾ ਦੀ ਅਦਾਲਤ ਦੇ ਵਿੱਚ। ਸਾਰੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਸਾਡੇ ਤੁਸੀਂ ਜਨਤਾ ਦੀ ਅਦਾਲਤ ਪ੍ਰੋਗਰਾਮ ਦੇਖ ਸਕਦੇ ਹੋ, ਜਿੱਥੇ ਆਪਾਂ ਲਗਾਤਾਰ ਇਸ ਚੋਣਾਂ ਦੇ ਵਿੱਚ ਵੱਡੇ ਨੇਤਾਵਾਂ ਨੂੰ, ਹਰ ਕੈਂਡੀਡੇਟ ਨੂੰ ਤੁਹਾਡੇ ਰੂਬਰੂ ਕਰਾ ਰਹੇ ਹਾਂ ਔਰ ਸਿੱਧਾ ਲੀਡਰ ਜਿਹੜੇ ਨੇ ਆਪਣਾ ਪੱਖ ਜਨਤਾ ਦੇ ਸਾਹਮਣੇ ਰੱਖ ਰਹੇ ਨੇ। ਇਸੇ ਕੜੀ ਦੇ ਵਿੱਚ ਅੱਜ ਆਪਾਂ ਪੰਜਾਬ ਦੀ ਸਭ ਤੋਂ ਹੌਟ ਸੀਟ ਅੰਮ੍ਰਿਤਸਰ ਵਿਖੇ ਪਹੁੰਚੇ ਹਾਂ, ਜਿੱਥੇ ਸਾਰੇ ਹੀ ਦਿੱਗਜ ਨੇਤਾ ਖੜੇ ਨੇ ਔਰ ਅੱਜ ਉਹਨਾਂ ਦਿੱਗਜ ਨੇਤਾਵਾਂ ਦੇ ਵਿੱਚੋਂ ਅੱਜ ਪੰਜਾਬ ਦੇ ਕੈਬਨਿਟ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਕੁਲਦੀਪ ਸਿੰਘ Dhaliwal ਦਾ ਆਪਾਂ ਜਨਤਾ ਦੀ ਅਦਾਲਤ 'ਚ ਸਵਾਗਤ ਕਰਦੇ ਹਾਂ। ਤਾਲੀਆਂ ਦੇ ਨਾਲ ਸਵਾਗਤ ਕੀਤਾ ਜਾਵੇ, ਕਿਉਂਕਿ ਇਹ ਤਾਲੀਆਂ ਦੀ ਗੂੰਜ ਬੜੀ ਜ਼ਿਆਦਾ ਹੈ, ਜੋਸ਼ ਜ਼ਿਆਦਾ ਵਿਖਾਈ ਦੇ ਰਿਹਾ, ਕਿਉਂਕਿ ਆਪਾਂ ਅਜਨਾਲੇ 'ਚ ਖੜੇ ਹਾਂ।
ਸਵਾਗਤ ਜੀ।
ਅਜਨਾਲੇ 'ਚ ਤੁਸੀਂ ਐਮਐਲਏ ਹੋ। ਮੈਂ ਪਹਿਲਾਂ 9 ਹਲਕੇ ਛੱਡ ਕੇ ਬਾਕੀ 8 ਹਲਕੇ ਛੱਡ ਦਿੰਦਾ, ਅਜਨਾਲੇ ਹਲਕੇ ਤੋਂ ਸ਼ੁਰੂ ਕਰਦੇ ਹਾਂ। ਇਹ ਤੁਹਾਡੇ 2 ਸਾਲ ਦਾ ਰਿਪੋਰਟ ਕਾਰਡ ਵੀ ਹੈ। 2 ਸਾਲਾਂ ਦੇ ਵਿੱਚ ਆਪਾਂ ਅਜਨਾਲੇ 'ਚ ਕੀ ਕੀਤਾ, ਫਿਰ ਉਹੀ ਰਿਪੋਰਟ ਕਾਰਡ ਕਿਉਂਕਿ ਤੁਸੀਂ ਬਾਕੀ 8 ਹਲਕਿਆਂ 'ਚ ਵੀ ਦਿਖਾਣਾ ਹੈ। ਅਜਨਾਲੇ ਦੀ ਗੱਲ ਦਾ ਜ਼ਿਕਰ ਕਰਦੇ ਹਾਂ ਪਹਿਲੇ।
ਨਾ ਨਾ, ਅਜਨਾਲੇ ਦੇ ਵਿੱਚ 2 ਸਾਲ ਦੇ 320 ਕਰੋੜ ਦਾ ਅਸੀਂ ਕੰਮ ਕੀਤਾ।
ਹੂੰ
ਔਰ ਜਿੱਦਣ ਮੈਂ ਇਲੈਕਸ਼ਨ ਸ਼ੁਰੂ ਕੀਤੀ, ਉਦੋਂ ਦੇ ਰਿਪੋਰਟ ਕਾਰਡ ਦੇ ਕੇ 17 ਮਾਰਚ ਨੂੰ ਸ਼ੁਰੂ ਕੀਤੀ ਸੀਗੀ।
ਹੂੰ ਹੂੰ ਹੂੰ
ਕੱਲਾ ਕੱਲਾ ਕੰਮ ਲਿਖਿਆ ਇਹਦੇ ਤੇ, ਕਿਹੜਾ ਕਿਹੜਾ ਕੰਮ ਕੀਤਾ, ਕਿਹੜੀ ਕਿਹੜੀ ਰੋਡ ਬਣੀ ਆ।
ਹਾਂ
ਕੰਮ ਤਾਂ ਹਾਲੇ ਬਹੁਤ ਬਾਕੀ ਨੇ, ਕਿਉਂਕਿ ਅਜਨਾਲੇ 'ਚ ਕਦੀ ਪਹਿਲਾਂ ਕਿਸੇ ਨੇ ਕੰਮ ਨਹੀਂ ਕੀਤਾ।
ਹੂੰ ਜੀ।
ਪਰ ਆਪਾਂ ਆਪਣਾ ਰਿਪੋਰਟ ਕਾਰਡ ਦੇ ਕੇ ਫਿਰ ਜਿਹੜਾ ਮੈਦਾਨ ਦੇ ਵਿੱਚ ਉਤਰੇ, ਤਾਂ ਲੋਕਾਂ ਨੂੰ ਇਹ ਵੀ ਕਿਹਾ ਅਜਨਾਲੇ ਦੇ ਵਿੱਚ ਕਿ ਜੇ ਕੰਮ ਕੀਤਾ ਤਾਂ ਵੋਟ ਪਾਇਓ, ਨਹੀਂ ਤਾਂ ਨਾ ਪਾਇਓ।
ਜੀ ਹਾਂ, ਇਹ ਲਿਖਤੀ ਰਿਪੋਰਟ ਕਾਰਡ ਵੈਸੇ ਆਮ ਤੌਰ ਤੇ ਨੇਤਾ ਲੈ ਕੇ ਨਹੀਂ ਜਾਂਦੇ ਹੁੰਦੇ ਕੁਲਦੀਪ ਸਾਹਿਬ।
1 ਲੱਖ ਕਾਪੀ ਅਜਨਾਲੇ 'ਚ ਵੰਡੀ ਹੈ ਜੀ, ਪੂਰੀ 1 ਲੱਖ ਕਾਪੀ ਘਰ ਘਰ।
ਕੀ ਕੀ ਕੀਤਾ ਥੋੜਾ ਜਿਹਾ ਇਹਨੂੰ ਮੈਂ ਚਾਹੁੰਦਾ ਪੜ੍ਹ ਕੇ ਦਰਸ਼ਕਾਂ ਨੂੰ ਦੱਸੋ।
ਪੜਦਾ ਕੀ ਹੈ, ਜਿੱਥੇ ਤੂੰ ਖੜੇ ਜੇ ਆਹ ਸੜਕ ਜਾਂਦੀ ਜੇ ਫਤਿਹਗੜ੍ਹ ਚੂੜੀਆਂ ਨੂੰ, ਫਤਿਹਗੜ੍ਹ ਚੂੜੀਆਂ ਤੋਂ ਬਾਬਾ ਬੁੱਢਾ ਸਾਹਿਬ ਜੀ ਦੇ ਘਰ ਨੂੰ ਜਾਂਦੀ ਰਮਦਾਸ ਨੂੰ।
ਹੂੰ
54 ਕਰੋੜ ਰੁਪਈਆ ਇੱਕੋ ਸੜਕ ਤੇ ਲਾਇਆ, ਜਿਹੜੀ ਪਿਛਲੇ 30 ਸਾਲਾਂ ਤੋਂ 2-2 ਫੁੱਟ ਡੂੰਘੇ ਟੋਏ ਸੀ ਇਹਦੇ 'ਚ। ਬਹੁਤ ਬੁਰੀ ਹਾਲਤ ਸੀ, ਲੋਕਾਂ ਕੋਲ ਤੁਰ ਕੇ ਨਹੀਂ ਲੰਘਿਆ ਜਾਂਦਾ। ਇਸੇ ਸੜਕ ਦੇ ਉੱਤੇ ਬਿਜਲੀ ਘਰ ਹੈ, 50 ਸਾਲ ਪਹਿਲਾਂ ਦਾ ਬਿਜਲੀ ਘਰ ਬਣਿਆ 66 ਕੇਵੀ ਦਾ।
ਹੂੰ ਹੂੰ
50 ਸਾਲਾਂ 'ਚ ਬਹੁਤ ਸਾਰੀ ਵਸੋਂ ਵੱਧ ਗਈ, ਬਹੁਤ ਸਾਰੇ ਖੇਤੀ ਲਈ ਟਿਊਬਵੈੱਲ ਲੱਗ ਗਏ। ਪੂਰੇ ਅਜਨਾਲੇ ਹਲਕੇ ਨੂੰ ਬਿਜਲੀ ਇੱਥੋਂ ਜਾਂਦੀ। ਔਰ ਸੀਐਮ ਸਾਹਿਬ ਨੂੰ ਕਹਿ ਕੇ 40 ਕਰੋੜ ਲਾ ਕੇ ਬਿਜਲੀ ਘਰ ਜਿਹੜਾ ਉਹ 220 ਕੇਵੀ ਦਾ ਉਹਨੂੰ ਮਨਜ਼ੂਰ ਕਰਾਇਆ। ਸਰ, ਸਾਡੇ ਬਹੁਤ ਸਾਰੇ ਕਿਸਾਨ ਜਿਹੜੇ ਸੀਗੇ ਉਹ ਰਾਵੀ ਦਰਿਆ ਤੋਂ ਪਾਰ ਖੇਤੀ ਕਰਦੇ।
ਹੂੰ
ਉਹ 50 ਸਾਲਾਂ ਤੋਂ ਮੰਗ ਕਰਦੇ ਕਿ ਸਾਨੂੰ ਪੰਟੂਨ ਬ੍ਰਿਜ ਬਣਾ ਕੇ ਦਿਓ, ਕਿਉਂਕਿ ਉਹਨਾਂ ਦਾ ਟਰੈਕਟਰ ਟਰਾਲੀ ਰੁੜ ਜਾਂਦਾ ਸੀ, ਫਸਲ ਰੁੜ ਜਾਂਦੀ ਸੀ, ਕਈ ਵਾਰ ਉਹਨਾਂ ਦੇ ਜੀਆਂ ਦਾ ਨੁਕਸਾਨ ਹੋਇਆ, ਜੀ ਮਰ ਗਏ ਵਿਚਾਰਿਆਂ ਦੇ। ਔਰ ਤੁਸੀਂ ਜਾ ਕੇ ਦੇਖੋ ਦੋ ਪੁਲ ਜਿਹੜੇ ਉਹ ਦੇਖੋ ਤੁਸੀਂ ਕਿੱਡੇ ਟੌਪ ਦੇ ਪੰਟੂਨ ਬ੍ਰਿਜ ਬਣੇ। ਔਰ ਤੀਜਾ ਪੁਲ ਬਲਬਦੇ ਦਰਿਆ ਪਿੰਡ ਹੈ, ਉੱਥੇ ਮੇਰਾ ਖਿਆਲ ਹੈ ਜੂਨ ਤੋਂ ਬਾਅਦ ਸੀਐਮ ਸਾਹਿਬ ਦੀ ਮਨਜ਼ੂਰੀ ਲਈ ਗਿਆ, ਜੂਨ ਦੇ ਵਿੱਚ ਵਿੱਚ ਵਾਪਸ ਆ ਜਾਊਗਾ। ਕਿਸਾਨਾਂ ਨੇ ਇੱਕ ਪੁਲ ਮੰਗਿਆ, ਮੈਂ ਤਿੰਨ ਬਣਾਏ ਸਰ ਰਾਵੀ ਦੇ ਉੱਤੇ। ਇਹ ਤੁਸੀਂ ਦੇਖੋ। ਔਰ ਸੜਕਾਂ ਜਿਹੜੀ ਅਜਨਾਲਾ ਸ਼ਹਿਰ ਦੇ ਵਿੱਚ ਸੜਕ, ਅਜਨਾਲਾ ਸ਼ਹਿਰ ਦੇ ਵਿੱਚ ਇੱਕ ਗਲੀ ਦੇ ਉੱਤੇ 40 40 45 45 ਲੱਖ ਰੁਪਇਆ ਲੱਗਾ। ਜਿਹੜੀਆਂ ਗਲੀਆਂ ਬਣੀਆਂ ਨੂੰ ਵਰ੍ਹੇ ਬੀਤ ਗਏ, 25 25 ਸਾਲ ਹੋ ਗਏ, 30 30 ਸਾਲ। ਬਾਈਪਾਸ ਅਜਨਾਲੇ ਦੀ ਇੰਨਾ ਵਧੀਆ ਬਣਾਤਾ, ਸਾਡੇ ਬਾਈਪਾਸ ਦੇ ਉੱਤੇ ਸ਼ਮਸ਼ਾਨ ਘਾਟ ਹੈ, ਮੇਨ ਰਸਤਾ ਲੋਕਾਂ ਦਾ, ਦੋਵੇਂ ਪਾਸੇ ਬਾਈਪਾਸ ਬਣਾਤੀ, ਗਲੀਆਂ, ਨਾਲੀਆਂ, ਸੀਵਰੇਜ ਇੰਨਾ ਜ਼ਿਆਦਾ ਪੈਣ ਡਿਆ। ਹੁਣ ਜਦੋਂ ਕੋਰਟ ਹਟੂਗਾ ਤੇ ਮੁੱਖ ਮੰਤਰੀ ਸਾਹਿਬ ਨੇ ਸਾਨੂੰ 9 ਕਰੋੜ ਰੁਪਈਆ ਇਹ ਸ਼ਹਿਰ ਵਾਸਤੇ ਹੋਰ ਦਿੱਤਾ। ਉਦੋਂ ਤੋਂ ਬਾਅਦ ਅਸੀਂ ਸਾਰੇ ਸ਼ਹਿਰ, ਟੋਟਲ ਸ਼ਹਿਰ ਦੇ ਵਿੱਚ ਲਾਈਟਾਂ ਤੇ ਕੈਮਰੇ, ਸਾਰੇ ਸ਼ਹਿਰ ਨੂੰ ਸੀਸੀਟੀਵੀ ਕੈਮਰਿਆਂ ਦੇ ਅੰਡਰ ਜਿਹੜਾ ਉਹ ਲੈ।
ਮਾਨ ਸਾਹਿਬ ਨਾਲ ਯਾਰੀ ਹੁੰਦਾ ਫਾਇਦਾ ਮੈਨੂੰ ਲੱਗਦਾ ਹੋ ਰਿਹਾ ਕਾਫੀ ਅਜਨਾਲੇ ਦੇ ਲੋਕਾਂ ਨੂੰ।
ਨਹੀਂ, ਮਾਨ ਸਾਹਿਬ ਨਾਲ ਯਾਰੀ ਫਿਰ ਪੱਕੀ ਆ ਨਾ, 1992 ਦੀ ਕੱਚੀਆਂ ਯਾਰੀਆਂ ਨਹੀਂ ਨਾ ਪਾਈ ਦੀਆਂ। ਸਮਝੇ ਕਿ ਨਹੀਂ ਗੱਲ? ਮਾਨ ਸਾਹਿਬ ਕੋਲੋਂ ਜੋ ਮੰਗੀਦਾ ਅਜਨਾਲੇ ਵਾਸਤੇ ਉਸੇ ਵੇਲੇ ਦੇ ਦਿੰਦੇ।
ਅੱਛਾ, ਫਿਰ ਇਹ ਤਾਂ ਤੁਸੀਂ ਇੱਕ ਆਪਣੇ ਹਲਕੇ ਦੀ ਰਿਪੋਰਟ ਕਾਰਡ ਤਾਂ ਦੱਸਤਾ, ਹੁਣ ਕਿਉਂਕਿ ਅੰਮ੍ਰਿਤਸਰ ਦੇ ਉਮੀਦਵਾਰ ਤੁਸੀਂ, 8 ਹਲਕੇ ਹੋਰ ਨੇ, ਬੜਾ ਵੱਡਾ ਖੇਤਰਫਲ ਹੋ ਜਾਂਦਾ, ਉਹਦੇ ਵਾਸਤੇ ਵੀ ਤੁਸੀਂ ਆਪਣਾ ਰਿਪੋਰਟ ਕਾਰਡ ਕੋਈ ਤਿਆਰ ਕੀਤਾ ਹੈ, ਮੈਨੀਫੈਸਟੋ ਤਿਆਰ ਕੀਤਾ ਹੈ?
ਨਹੀਂ, ਉਹਦੇ ਵਾਸਤੇ ਵਿਜ਼ਨ ਹੈ, ਉਹਦੇ ਵਾਸਤੇ ਆਪਣਾ ਵਿਜ਼ਨ ਹੈ ਕਿ ਦੇਖੋ ਅੰਮ੍ਰਿਤਸਰ ਸ਼ਹਿਰ ਜਿਹੜਾ ਬੜਾ ਹਿਸਟੋਰੀਕਲ ਸ਼ਹਿਰ ਹੈ, ਇੱਥੇ ਮਤਲਬ ਜਿਹੜਾ ਅਸੀਂ ਇੱਕ ਸਾਡੇ ਬੱਚੇ ਯੂਕਰੇਨ ਦੇ ਵਿੱਚ ਅੱਜ ਜਿੱਥੇ ਆਪਾਂ ਖੜੇ ਆ, ਆ ਨਾਲ ਹੀ ਇੱਕ ਘਰ ਹੈ, ਉਹਨਾਂ ਦੀ ਬੱਚੀ ਵੀ ਯੂਕਰੇਨ ਦੇ ਵਿੱਚ ਗਈ, ਫਸ ਗਈ ਸੀਗੀ, ਮੈਡੀਕਲ ਕਰਨ ਗਈ ਸੀਗੀ।
ਅੰਮ੍ਰਿਤਸਰ ਦੇ ਲਈ ਤੁਹਾਡਾ ਵਿਜ਼ਨ ਕੀ ਹੈ ਜੇ ਲੋਕ ਤੁਹਾਨੂੰ ਲੋਕ ਸਭਾ 'ਚ ਭੇਜਦੇ ਨੇ? ਹੂੰ
ਅਸੀਂ ਚਾਹੁੰਦੇ ਹਾਂ ਕਿ ਕੋਈ ਵੀ ਬੱਚਾ ਪੰਜਾਬ ਤੋਂ ਬਾਹਰ ਐਜੂਕੇਸ਼ਨ ਲੈਣ ਨਾ ਜਾਵੇ, ਇਸ ਕਰਕੇ ਇੱਕ ਅੰਤਰਰਾਸ਼ਟਰੀ ਲੈਵਲ ਦੀ ਯੂਨੀਵਰਸਿਟੀ ਉਹ ਇੱਥੇ ਲੈ ਕੇ ਆਉਣੀ ਕਿ ਹਰ ਬੱਚੇ ਨੂੰ ਹਰ ਤਰ੍ਹਾਂ ਦੀ ਪੜ੍ਹਾਈ ਜਿਹੜੀ ਉਹ ਇੱਥੇ ਹੀ ਮਿਲ ਜੇ। ਔਰ ਇੱਕ IT park ਜਿਹੜਾ ਉਹ ਬਣਾਵਾਂਗੇ, ਔਰ ਆਲ ਇੰਡੀਆ ਮੈਡੀਕਲ ਇੰਸਟੀਚਿਊਟ ਜਿਹੜਾ ਪਠਾਨਕੋਟ ਤੋਂ ਲੈ ਕੇ ਫਿਰੋਜ਼ਪੁਰ ਤੱਕ ਬਾਰਡਰ ਦੇ ਉੱਤੇ ਇੱਕ ਵੀ ਟੌਪ ਦਾ ਹਸਪੀਟਲ ਨਹੀਂਗਾ, ਔਰ ਉਸ ਹਸਪੀਟਲ ਨੂੰ ਬਣਾਉਣਾ ਚਾਹੁੰਦੇ, ਇੱਕ ਵਧੀਆ ਮਤਲਬ ਵੱਡਾ ਏਮਸ ਜਿਹੜਾ ਉਹ ਆਪਾਂ ਨੂੰ ਮਿਲ ਜੇ। ਔਰ ਇੱਕ ਆਪਾਂ ਜਿਹੜਾ ਤੁਸੀਂ ਦੇਖਿਆ ਕਿ ਅੰਮ੍ਰਿਤਸਰ ਸ਼ਹਿਰ ਇੱਦਾਂ ਦਾ, ਸਾਡਾ ਪੰਜਾਬ ਜਿਹੜਾ ਅੱਧਾ ਪਾਕਿਸਤਾਨ 'ਚ ਰਹਿ ਗਿਆ, ਅੱਧਾ ਇੱਧਰ ਹੈ।
ਅਸੀਂ ਮਤਲਬ ਜਿਹੜਾ ਇਹ ਚਾਹੁੰਦੇ ਆ ਕਿ ਜਦੋਂ ਦੋਵਾਂ ਦੇਸ਼ਾਂ ਦੀਆਂ ਹਿਸਟੋਰੀਕਲ ਮੂਵੀਜ਼ ਬਣਦੀਆਂ, ਸਾਰੀ ਫਿਲਮ ਇੰਡਸਟਰੀ ਇੱਥੇ ਆ ਜਾਂਦੀ ਹੈ।
ਹੂੰ
ਜਿੱਦਾਂ ਇੰਦੌਰ ਦੇ ਵਿੱਚ 2000 ਏਕੜ ਦੇ ਵਿੱਚ ਇੱਕ ਫਿਲਮ ਸਿਟੀ ਬਣਿਆ, ਉੱਦਾਂ ਹੀ ਆਪਾਂ ਚਾਹੁੰਦੇ ਹਾਂ ਕਿ ਕਿਤੇ ਫਿਲਮ ਸਿਟੀ ਜਿਹੜਾ ਉਹ ਬਣਾਇਆ ਜਾਵੇ, ਸਮਝਦੇ ਕਿ ਨਹੀਂ ਗੱਲ?
ਹੂੰ ਹੂੰ
ਔਰ ਇੱਕ ਅੰਮ੍ਰਿਤਸਰ ਹਵਾਈ ਅੱਡਾ ਜਿਹੜਾ ਉੱਥੇ ਕਾਰਗੋ ਟਰਮੀਨਲ ਨਹੀਂ ਹੈ, ਇੱਕ ਉਹ ਆਪਾਂ ਜਿਹੜਾ ਇੱਥੇ ਬਣਾਉਣਾ।
ਹੂੰ ਹੂੰ
ਇੱਕ ਬਹੁਤ ਸਾਰੇ ਰੇਲਵੇ ਜਿਹੜੀ ਆ ਸ਼ਹਿਰ ਦੇ ਸੈਂਟਰ ਦੇ ਵਿੱਚੋਂ ਦੀ ਲੰਘਦੀ, ਬਹੁਤ ਸਾਰੇ ਰੇਲਵੇ ਦੇ ਉੱਤੇ ਓਵਰ ਬ੍ਰਿਜ ਬਣਨ ਵਾਲੇ ਨੇ ਤੇ ਅੰਡਰ ਬ੍ਰਿਜ ਬਣਨ ਵਾਲੇ, ਇੱਕ ਆਪਾਂ ਉਹ ਬਣਾਉਣੇ ਆ ਕਿਉਂਕਿ ਟ੍ਰੈਫਿਕ ਦੀ ਬਹੁਤ ਵੱਡੀ ਪ੍ਰੋਬਲਮ ਆ।
ਹੂੰ
ਇੱਕ ਮੈਂ ਮਤਲਬ ਜਿਹੜਾ ਸ਼ਹਿਰ ਜਦੋਂ ਲੋਕ ਦਰਬਾਰ ਸਾਹਿਬ ਮੱਥਾ ਟੇਕਣ ਆਉਂਦੇ ਤੇ ਬਾਅਦ ਵਿੱਚ ਕਹਿੰਦੇ ਆ ਕਿ ਸ਼ਹਿਰ ਜਿਹੜਾ ਜੀ ਉਹ ਇੱਥੇ ਗੰਦ ਬਹੁਤ ਸੀਗਾ, ਤੇ ਉਹ ਸ਼ਹਿਰ ਜਿਹੜਾ ਉਹਦਾ ਸੁੰਦਰੀਕਰਨ ਜਿਹੜਾ ਇੰਦੌਰ ਦਾ ਜਿਹੜਾ ਮਾਡਲ ਹੈ ਉਹਨੂੰ ਮੈਂ ਸਟੱਡੀ ਕਰਾਇਆ।
ਹੂੰ
ਇੰਦੌਰ ਮਾਡਲ ਦੇ ਉੱਤੇ ਜਿਹੜਾ ਇਹ ਸ਼ਹਿਰ ਦਾ ਜਿਹੜਾ ਸੁੰਦਰੀਕਰਨ ਹੈ ਉਹ ਵੀ ਆਪਾਂ ਕਰਾਂਗੇ।
ਜੀ। ਇਹ ਇੰਦੌਰ ਦਾ ਮੈਂ ਵੀ ਪ੍ਰੋਗਰਾਮ, ਸਬਕ ਪ੍ਰੋਗਰਾਮ ਆਪਾਂ ਚਲਾਉਂਦੇ, ਇੰਦੌਰ ਮਾਡਲ ਮੈਂ ਵੀ ਦਿਖਾਇਆ, ਮੈਂ ਡਾਕੂਮੈਂਟਰੀ ਵੀ ਬਣਾਈ। ਪਰ ਇਹ ਮੈਨੂੰ ਲੱਗਦਾ ਕਿ ਇਹ ਮਾਡਲ ਤਾਂ ਜਦੋਂ ਤਰਨਜੀਤ ਸਿੰਘ ਸੰਧੂ ਲੈਂਡ ਹੋਏ ਸੀਗੇ ਅੰਮ੍ਰਿਤਸਰ ਦੇ ਵਿੱਚ, ਇਹ ਉਹਨਾਂ ਨੇ ਕਿਹਾ ਸੀਗਾ ਆਉਂਦੇ ਹੀ ਕਿ ਮੈਂ ਇੰਦੌਰ ਵਰਗਾ ਅੰਮ੍ਰਿਤਸਰ ਨੂੰ ਬਣਾਉਣਾ। ਤੁਸੀਂ ਚੁਰਾ ਲਿਆ ਉਹਨਾਂ ਦੇ ਕੋਲੋਂ ਇਹ ਮਾਡਲ?
ਕਿੰਨੇ ਵਜੇ ਲੈਂਡ ਹੋਏ ਪਤਾ ਤੁਹਾਨੂੰ?
ਸਮਾਂ ਮੈਂ ਨਹੀਂ ਦੇਖਿਆ।
ਲੈਂਡ ਦਾ ਪਤਾ ਕਿੰਨੇ ਵਜੇ ਫਲਾਈਟ ਆਈ ਉਹਨਾਂ ਦੀ? ਜਾਣ ਦੀ ਫਲਾਈਟ ਦਾ ਪਤਾ ਭਾਜੀ? 4 ਤਰੀਕ ਨੂੰ ਸਵੇਰੇ 10:45 ਵਜੇ ਆ delhi ਦੀ ਫਲਾਈਟ ਉਹਨਾਂ ਦੀ। ਉਹਨਾਂ ਵਿਹਲੇ ਹੋ ਜਾਣਾ ਮੁੜ ਕੇ।
ਅੱਛਾ।
ਨਾ ਉਹਨਾਂ ਦਾ ਕੋਈ ਮਾਡਲ ਕੁਛ ਨਹੀਂ ਲੱਭਾ ਅਜੇ ਤੱਕ, ਨਾ ਜੇਤਲੀ ਦਾ ਕੋਈ ਮਾਡਲ ਲੱਭਾ, ਨਾ ਪੁਰੀ ਦਾ ਲੱਭਾ, ਨਾ ਪਹਿਲਾਂ ਸਿੱਧੂ ਦਾ ਲੱਭਾ।
ਹੂੰ
bjp ਤੇ ਥੁੱਕਦਾ ਬੜੇ ਪਕਾਉਂਦੀ ਆ।
ਹੂੰ
ਉਹ ਸੰਧੂ ਤਾਂ ਕਹਿੰਦਾ 300 ਰੁਪਏ ਕਿਲੋ ਗੋਭੀ ਹੋ ਜਾਣੀ ਆ। ਪਤਾ ਨਹੀਂ ਕੀ ਕਰੀ ਜਾਂਦਾ, ਕਿਹੜੇ ਸੁਪਨੇ ਦਿਖਾਈ ਜਾਂਦਾ ਲੋਕਾਂ ਨੂੰ।
ਹੂੰ
ਸਮਝਦੇ ਕਿ ਨਹੀਂ ਗੱਲ? ਉਹਨਾਂ ਦੀ ਗੱਲ ਛੱਡੋ ਜੀ, ਹਵਾਈ ਕਿਲੇ ਸਾਰਦੇ।
ਹੂੰ
ਅਸੀਂ ਹਵਾਈ ਕਿਲੇ ਨਹੀਂ ਸਾਰਦੇ punjab ਦੇ ਵਿੱਚ, ਅਸੀਂ ਪ੍ਰੈਕਟੀਕਲ ਕੰਮ ਕਰਦੇ।
ਪਰ ਉਹ ਦੇਖੋ ਨਾ, ਉਹ ਕਹਿੰਦੇ ਮੈਂ ਵੀ ਅੰਮ੍ਰਿਤਸਰ ਦਾ ਹੀ ਲੋਕਲ, ਨਾਲ ਹੁਣ ਉਹ ਸੰਧੂ ਦੇ ਨਾਲ ਬ੍ਰੈਕਟ 'ਚ ਸਮੁੰਦਰੀ ਵੀ ਲਾਉਣ ਲੱਗ ਪਏ। ਪੰਥਕ ਚਿਹਰਾ ਆਪਣੇ ਆਪ ਨੂੰ ਦੱਸਦੇ ਪਏ ਨੇ, ਪੰਥਕ ਪਰਿਵਾਰ ਦੇ ਵਿੱਚੋਂ ਆਉਂਦੇ ਨੇ। ਫਿਰ ਕਹਿੰਦੇ ਮੈਂ ਅੰਮ੍ਰਿਤਸਰ ਦਾ ਹੀ ਤੇ ਰਹਿਣ ਵਾਲਾ ਵਾਂ, ਮੈਂ ਅੰਮ੍ਰਿਤਸਰ ਨੂੰ ਇੰਦੌਰ ਵੀ ਬਣਾਉਣਾ, ਮੈਂ ਅੰਮ੍ਰਿਤਸਰ ਦੇ ਵਿੱਚ ਐਮਬੈਸੀਆਂ ਦੇ ਦਫ਼ਤਰ ਵੀ ਖੋਲ੍ਹਣੇ ਨੇ, ਮੈਂ ਜਿਹੜਾ ਕਾਰਗੋ ਟਰਮੀਨਲ ਹੈ ਉਹ ਵੀ ਬਣਾਉਣਾ। ਤੁਹਾਨੂੰ ਲੱਗਦਾ ਨਹੀਂ ਕਿ ਉਹ ਜਿਸ ਤਰ੍ਹਾਂ ਉਹਨਾਂ ਦਾ ਤਜਰਬਾ ਹੈ, ਉਹ ਲੋਕ ਪ੍ਰਭਾਵਿਤ ਹੋ ਸਕਦੇ ਨੇ?
ਕੀ ਤਜਰਬਾ ਉਹਨਾਂ ਦਾ ਦੱਸਿਓ?
ਕਹਿੰਦੇ ਮੈਂ IFS ਹਾਂ, ਵੱਡੇ ਵੱਡੇ ਮੁਲਕਾਂ ਦੇ ਵਿੱਚ CEO ਜਾਣਦੇ ਨੇ ਮੈਨੂੰ।
ਵੱਡੇ ਵੱਡੇ ਮੁਲਕਾਂ 'ਚ ਰਹੇ, ਲੋਕਾਂ 'ਚ ਰਹਿ, ਕਦੀ ਲੋਕਾਂ 'ਚ ਰਹਿ, ਦੱਸਿਓ ਜਰਾ। 40 ਸਾਲ ਨੌਕਰੀ ਕੀਤੀ, 40 ਬੰਦੇ ਦੱਸ ਦੇਣ ਕਿੱਦਾਂ ਮਿਲੇ ਉਹ। ਉਹ ਸਭ ਡਿਪਲੋਮੇਟਾਂ ਨੂੰ ਮਿਲਦੇ ਆ, ਵੱਡੇ ਵੱਡੇ ਕੰਮ ਉੱਤੇ ਉੱਤੇ ਸੀਗੇ।
ਹੂੰ
ਉਹਨਾਂ ਨੇ ਕੋਈ ਫ੍ਰੀ ਸੇਵਾ ਨਹੀਂ ਕੀਤੀ, ਬੜੀਆਂ ਬੜੀਆਂ ਸਹੂਲਤਾਂ, ਬਹੁਤ ਬਹੁਤ ਵੱਡੀਆਂ ਸਹੂਲਤਾਂ ਲਈਆਂ ਉਹਨਾਂ ਨੇ।
ਤੇ ਉਹਨਾਂ ਦੇ ਕਹਿਣ ਤੇ ਹੂੰ
ਸਮਝਦੇ ਕਿ ਨਹੀਂ ਗੱਲ? ਸਰ ਹੁਣ ਤੇ ਟਾਈਮ ਸੀਗਾ ਆਪਣਾ ਰਿਪੋਰਟ ਕਾਰਡ ਦਿੰਦੇ, ਹੁਣ ਤੇ ਰਿਪੋਰਟ ਕਾਰਡ ਦੇਣ ਕਿ 10 ਸਾਲ ਮੋਦੀ ਦੀ ਸਰਕਾਰ ਸੀਗੀ, ਅੰਮ੍ਰਿਤਸਰ ਨੂੰ ਕੀ ਮਿਲਿਆ?
ਹੂੰ ਹੂੰ
ਉਹ ਵਿਜ਼ਨ ਨਾ ਦੱਸਣ, ਵਿਜ਼ਨ ਬਹੁਤ ਹੈ ਲੋਕਾਂ ਕੋ। ਉਹ ਹਵਾਈ ਕਿਲੇ ਜਿਹੜੇ ਨਾ, ਵਿਜ਼ਨ ਬਹੁਤ ਹੈ। ਰਿਪੋਰਟ ਕਾਰਡ ਦੇਣ ਕਿ ਜੇਤਲੀ ਨੂੰ ਲੋਕਾਂ ਵੋਟਾਂ ਪਾਈਆਂ ਸੀ, ਕੀ ਮਿਲਿਆ ਅੰਮ੍ਰਿਤਸਰ ਨੂੰ?
ਹੂੰ
ਪੁਰੀ ਨੂੰ ਪਾਈਆਂ ਸੀ, ਕੀ ਮਿਲਿਆ?
ਤੁਹਾਨੂੰ ਨਹੀਂ ਲੱਗਦਾ ਕਿ ਉਹ ਜਿਸ ਤਰ੍ਹਾਂ ਦਾਅਵਾ ਕਰ ਰਹੇ ਕਿ ਮੈਂ ਅਮਰੀਕਾ 'ਚ ਮੈਨੂੰ ਵੱਡੇ ਵੱਡੀ ਕੰਪਨੀਆਂ CEO ਜਾਣਦੇ ਨੇ, ਗੂਗਲ ਵਾਲੇ ਜਾਣਦੇ ਨੇ, ਐਪਲ ਵਾਲੇ ਜਾਣਦੇ ਨੇ, ਉਹਨਾਂ ਦੇ ਕਹਿਣ ਤੇ ਕੋਈ ਨਹੀਂ ਆਊਗਾ ਇੱਥੇ?
ਉਹ ਟੋਟਲ ਫਰਾਡ ਔਰ ਬਹੁਤ ਵੱਡਾ ਸਕੈਂਡਲ ਹੈ ਉਹ। ਟੋਟਲ ਫਰਾਡ ਔਰ ਟੋਟਲ ਸਕੈਂਡਲ ਹੈ ਉਹ।
ਹਾਂ, RSS ਨੇ ਬਣਾਇਆ।
ਸਕੈਂਡਲ ਸਕੈਂਡਲ ਵੀ
ਮੈਂ ਤੁਹਾਡੇ ਚੈਨਲ ਤੇ ਦੋਸ਼ ਲਾ ਦਿਆਂ, ਕੋਈ ਪੈਸਾ ਨਹੀਂ, ਕੁਛ ਨਹੀਂ, ਹਵਾਈ ਸੁਪਨੇ ਆ, ਜਿੰਨੇ ਮਰਜ਼ੀ ਲਈ ਜਾਓ।
ਕਿਵੇਂ?
ਹਾਂ, ਉਹ ਹਵਾਈ ਸੁਪਨੇ ਲੈਂਦੇ ਆ। ਤੁਸੀਂ ਜੇ 4 ਤਰੀਕ ਨੂੰ ਜਿੱਦਣ ਜੇਤਲੀ ਸਾਹਿਬ ਗਏ ਸੀਗੇ, ਉਹਨਾਂ ਦੀ 4 ਵਜੇ ਫਲਾਈਟ ਸੀਗੀ ਰਿਜ਼ਲਟ ਵਾਲੇ ਦਿਨ, ਫਲਾਈਟ ਤੇ ਗਏ, ਮੁੜ ਕੇ ਵਾਪਸ ਨਹੀਂ ਆਏ। ਜਿੱਦਾਂ ਪੁਰੀ ਸਾਹਿਬ ਗਏ, ਉਹਨਾਂ ਦੀ 1:30 ਵਜੇ ਫਲਾਈਟ ਸੀਗੀ, ਅੱਜ ਤੱਕ ਨਹੀਂ ਆਏ ਉਹ, ਪਤਾ ਵੀ ਨਹੀਂ ਲਿਆ। ਇਹਨਾਂ ਦੀ 10:45 ਵਜੇ ਫਲਾਈਟ ਬੁੱਕ ਕਰਾਈ ਇਹਨਾਂ ਨੇ, ਪਤਾ ਲੱਗ ਗਿਆ।
ਇਹ ਤੁਹਾਨੂੰ ਪੱਕਾ ਪੱਕਾ ਪਤਾ ਹੈ? ਦਾਵਾ ਕਰ
ਪੱਕਾ ਚੌਥੇ ਨੰਬਰ ਤੇ ਸਰ, ਚੌਥੇ ਨੰਬਰ ਤੇ, ਚੌਥੇ ਨੰਬਰ ਤੇ।
ਚੌਥੇ ਨੰਬਰ ਤੇ ਨੇ, ਔਰ ਇਹ ਤੁਹਾਨੂੰ ਇਨਫੋਰਮੇਸ਼ਨ ਆ ਗਈ ਕਿ ਉਹਨਾਂ ਨੇ ਫਲਾਈਟ ਬੁੱਕ ਕਰਾ ਲਈ
ਹਾਂ, ਹੋਈ ਮੈਨੂੰ ਦੱਸਿਆ ਰਿਪੋਰਟ ਆ, ਫਲਾਈਟ ਬੁੱਕ ਹੋ ਗਈ ਹੈ ਜਾਣ ਦੀ।
ਪੂਰੇ।
ਹਾਂ, ਇਸ ਕਰਕੇ ਸਰ ਐਵੇਂ ਸਾਡੀ ਰਿਪੋਰਟ ਕਾਰਡ ਦਿਓ ਨਾ, ਤੁਹਾਡੀ ਸਰਕਾਰ ਹੀ ਅੰਮ੍ਰਿਤਸਰ ਲਈ ਕੀਤਾ ਕਿ ਉਹ ਦੱਸੋ ਤੁਸੀਂ। ਤੁਸੀਂ ਸਾਨੂੰ ਵਿਜ਼ਨ ਨਾ ਦੱਸੋ, ਅਸੀਂ ਕੋਈ ਕਮਲੇ ਹਾਂ? ਸਾਡੇ ਕੋਲ ਵਿਜ਼ਨ ਨਹੀਂ ਆ ਗਏ। ਸੰਧੂ ਕੋ ਜ਼ਿਆਦਾ ਪੜ੍ਹਿਆ, ਹੋਰ ਕੋ ਪੜ੍ਹਿਆ ਹੀ ਨਹੀਂ। ਉਹ ਕੀ ਸਮਝਦਾ ਕਿ ਮੈਂ ਜ਼ਿਆਦਾ ਪੜ੍ਹਿਆ ਦੁਨੀਆ 'ਚ, ਬਾਕੀ ਲੋਕ ਨਹੀਂ ਪੜ੍ਹੇ।
ਤੁਸੀਂ ਵੀ ਤਾਂ ਬਾਹਰ ਰਹਿ ਕੇ ਆਈ ਹੋ, ਤੁਹਾਡੇ ਕੋਲ ਵੀ ਤਜਰਬਾ ਹੈਗਾ।
ਬਿਲਕੁਲ, ਅਮਰੀਕਾ ਹੋ ਰਿਹਾ, ਅਮਰੀਕਾ ਮੈਂ ਰਿਹਾ, ਉਹ ਰਿਹਾ 5 ਸਟਾਰ ਹੋਟਲਾਂ 'ਚ ਤੇ ਏਸੀ ਕਮਰਿਆਂ 'ਚ। ਮੈਂ ਕੀਤਾ ਤੇ ਗੈਸ ਸਟੇਸ਼ਨ ਤੇ ਕੰਮ। ਅਸੀਂ ਮਿਹਨਤੀ ਲੋਕ ਹਾਂ, ਅਸੀਂ ਲੋਕਾਂ ਦੇ ਦਰਦ ਨੂੰ ਪਛਾਣਦੇ ਹਾਂ, ਲੋਕਾਂ 'ਚ ਰਹੇ ਹਾਂ, ਲੋਕਾਂ ਦਾ ਪਤਾ ਹੈ। ਉਹ ਤਾਂ ਕਦੀ ਲੋਕਾਂ ਨੂੰ ਮਿਲੇ ਨਹੀਂ ਸਰ। ਜਿਹੜੀ ਉਹਨਾਂ ਦੀ ਪੋਸਟ ਆ, ਜਿਹੜੀ ਉਹਨਾਂ ਦੀ ਪੋਸਟ ਸੀਗੀ, ਕਦੀ ਉੱਥੇ ਬੰਦਾ ਨਹੀਂ ਮਿਲ ਸਕਦਾ ਉਹ ਪੋਸਟ ਦੇ ਉੱਤੇ ਸਰ। ਆਮ ਬੰਦੇ ਦਾ, ਆਮ ਨਾਗਰਿਕ ਦਾ ਕੋਈ ਕੰਮ ਹੀ ਨਹੀਂਗਾ। ਉਹ ਡਿਪਲੋਮੇਟਾਂ ਨਾਲ ਅੱਜ ਤੋਂ ਮੀਟਿੰਗਾਂ ਕਰਨੀਆਂ ਹੁੰਦਾ ਹੀ
ਚਲੋ, ਤੁਸੀਂ ਉਹਨਾਂ ਨੂੰ ਕਿਹਾ ਕਿ ਉਹ ਚੌਥੇ ਨੰਬਰ ਤੇ ਨੇ, ਫਿਰ ਪਹਿਲੇ ਦੂਜੇ ਤੇ ਕੌਣ ਹੈ? ਦੂਜੇ ਤੇ ਜੇ ਤੁਸੀਂ ਪਹਿਲੇ ਤੇ ਆਪਣੇ ਆਪ ਨੂੰ ਸਮਝਦੇ ਹੋ ਤਾਂ ਦੂਜੇ ਤੁਹਾਡੇ ਨਾਲ ਫਾਈਟ ਕਿਹਦੇ ਨਾਲ ਹੈ ਤੁਹਾਡੀ?
ਨਹੀਂ ਜੀ। ਫਾਈਟ ਤਾਂ ਸਾਡੀ ਹੁਣ ਕਿਸੇ ਨਾਲ ਨਹੀਂ ਆਇਆ ਹਲੇ।
ਚਲੋ, ਦੂਜੇ ਨੰਬਰ ਤੇ ਤਾਂ ਦੱਸੋ, ਫਿਰ ਮੈਂ ਉਹਦੇ ਬਾਰੇ।
ਦੂਜੇ ਤੇ ਮੈਨੂੰ ਲੱਗਦਾ ਕਿ ਗੁਰਜੀਤ ਔਜਲਾ ਹੋਊਗਾ। ਅਕਾਲੀ ਦਲ ਤੇ bjp ਦਾ ਕੰਮ ਹੋ ਗਿਆ।
ਗੁਰਜੀਤ ਔਜਲਾ ਦੇ ਕੋਲ ਤੇ ਰਿਪੋਰਟ ਕਾਰਡ ਹੈਗਾ। ਉਹ ਤੇ ਕਹਿੰਦੇ ਕਿ ਮੈਂ ਦੇਖੋ ਇਹ ਅਜਨਾਲੇ 'ਚ ਖੜੇ ਹੋ ਕੇ ਉਹ ਕਹਿੰਦੇ ਨੇ ਮੈਂ ਰਾਮਦਾਸ ਦੀ, ਉਹ ਡੇਰਾ ਬਾਬਾ ਨਾਨਕ ਦੀ ਵੀ ਰੋਡ ਬਣਵਾ ਰਿਹਾ, ਮੈਂ ਬਹੁਤ ਕੰਮ ਕੀਤੇ ਨੇ, ਮੈਂ ਤਾਂ ਐਕਸਪ੍ਰੈਸ ਵੇ ਦਾ ਅੰਮ੍ਰਿਤਸਰ ਨੂੰ ਛੱਡਤਾ ਸੀ, ਮੈਂ ਲੈ ਕੇ ਆਇਆ, ਕਰੋਨਾ 'ਚ ਇਕੱਲਾ ਮੈਂ ਡਰਾਈਵ ਕਰਕੇ ਦਿੱਲੀ ਜਾਂਦਾ ਸੀਗਾ।
ਉਹਨੇ ਤੇ ਸਰ ਸਾਜੀ, ਉਹਨਾਂ ਨੂੰ ਕਿਉਂ ਮਹਾਰਾਜ ਮਹਾਂ ਪੁੱਛੋ, ਜੇ ਤੁਸੀਂ ਆਪਣੀ ਡਰੇਨ ਹੀ ਘਰ ਵਾਲੀ ਬਣਾ ਦਿੰਦੇ ਹੋ ਤੇ ਤੁਹਾਡਾ ਭਲਾ ਹੋ ਜਾਂਦਾ ਸਰ। ਹਵਾਈ ਕਿਲੇ, ਹਵਾਈ ਝੂਠ, ਹਵਾਈ ਕਿਲੇ, ਸਾਡੀ ਡਰੇਨ ਹੀ ਬਣਾ ਦਿੰਦੇ ਨਾ, ਅੱਧੇ ਅੰਮ੍ਰਿਤਸਰ ਨੂੰ ਕੈਂਸਰ ਹੋ ਰਹੀ, ਅੱਧੇ ਅੰਮ੍ਰਿਤਸਰ ਨੂੰ ਇਹਨਾਂ ਦੀ ਵਜ੍ਹਾ ਕਰਕੇ।
ਇਹ ਪੁੱਛਿਆ ਮੈਂ ਕਿਹਾ ਤੁਸੀਂ ਕਿਉਂ ਨਹੀਂ ਬਣਾਇਆ?
7 ਕਿਲੋਮੀਟਰ ਲੰਮੀ ਡਰੇਨ ਆ, 7.5 ਸਾਲ ਐਮਪੀ ਰਹੇ, ਜਿਹੜਾ ਬੰਦਾ ਇੱਕ ਡਰੇਨ ਨਹੀਂ ਬਣਾ ਸਕਿਆ ਸਰ। ਮੈਂ ਤਾਂ 2 ਸਾਲ ਚ 320 ਕਰੋੜ ਦੇ ਕੰਮ ਕਰਾ। ਔਜਲਾ ਸਾਹਿਬ, ਹਾਂ
ਪਰ ਇਹੀ ਗੱਲ ਮੈਂ ਪੁੱਛਿਆ ਉਹਨਾਂ ਨੂੰ ਸਵਾਲ, ਮੈਂ ਕਿਹਾ ਤੁਸੀਂ ਕਿਉਂ ਨਹੀਂ ਬਣਾਇਆ ਫਿਰ ਆਪਣੇ ਘਰ ਦੇ ਬਾਹਰ ਗੰਦਾ ਨਾਲਾ ਜਿਹੜਾ? ਉਹ ਕਹਿੰਦੇ ਮੇਰਾ ਕੰਮ ਥੋੜਾ ਗੰਦੇ ਨਾਲੇ ਬਣਾਉਣਾ, ਮੇਰਾ ਕੰਮ ਸੀਗਾ ਵੱਡੇ ਵੱਡੇ ਪ੍ਰੋਜੈਕਟ ਲਿਆਉਣਾ, ਇਹ ਕੰਮ ਸੀਗਾ ਸਥਾਨਕ ਸਰਕਾਰਾਂ ਦਾ।
ਹਾਂ ਹਾਂ, ਅੱਛਾ ਜੀ, ਤੁਹਾਡਾ ਕੰਮ ਸੀਗਾ ਐਮਪੀ ਬਣਨਾ, ਤੁਹਾਡਾ ਕੰਮ ਹੀ ਆਪਣੀਆਂ ਕਲੋਨੀਆਂ ਕੱਟਣੀਆਂ, ਤੁਹਾਡਾ ਕੰਮ ਹੀ ਲੋਕਾਂ ਦੇ ਪਲਾਟਾਂ ਦੇ ਕਬਜ਼ੇ ਕਰਨੇ। ਇਹ ਕਿੱਥੇ ਬਣਾਉਣੇ ਸੀ ਜੀ? ਐਮਪੀ ਕੱਲ੍ਹ ਹੀ ਬਣਨੇ ਆ, ਐਮਪੀ ਕੱਲ੍ਹ ਹੀ ਬਣਨੇ ਆ। ਇਹ ਡਰੇਨ ਦਾ ਪ੍ਰੋਜੈਕਟ ਸੀਗਾ ਜਿਹਦੇ ਨਾਲ ਕੈਂਸਰ ਨਾਲ ਲੋਕ ਮਰ ਰਹੇ ਆ, ਕਿਡਨੀਆਂ ਫੇਲ ਹੋ ਰਹੀਆਂ, ਹਾਰਟ ਅਟੈਕ ਹੋ ਰਿਹਾ। ਇਹਨੂੰ ਤੁਸੀਂ ਪ੍ਰੋਜੈਕਟ ਨਹੀਂ ਸਮਝਦੇ? ਜੇ ਗੰਦੇ ਨਾਲੇ ਨੂੰ ਉਹ ਪ੍ਰੋਜੈਕਟ ਨਹੀਂ ਸਮਝਦਾ ਤੇ ਇਹੋ ਜਿਹੇ ਐਮਪੀ ਕੋ ਮਾਤਾ ਸੱਚੇ ਪਾਤਸ਼ਾਹ ਬਚਾ ਕੇ ਰੱਖੀ।
ਜਿੰਨਾ ਲੋਕ ਮਾਰ ਰਹੇ, ਜਿੰਨਾ ਕੈਂਸਰ ਹੋ ਰਹੀ, ਕਿਡਨੀਆਂ ਹੋ ਗਈਆਂ, ਉਹ ਕਹਿੰਦਾ ਇਹ ਮੇਰਾ ਕੰਮ ਨਹੀਂ। ਇਹ ਕਿਹਦਾ ਕੰਮ ਹੈ ਜੀ? ਕੰਮ ਕਿਹਦਾ ਹੈ? ਕੈਪਟਨ ਅਮਰਿੰਦਰ ਸਿੰਘ ਦਾ ਚੀਫ ਮਿਨਿਸਟਰ ਸੀ, ਚੰਨੀ ਵਾਲਾ ਚੀਫ ਮਿਨਿਸਟਰ ਸੀ, ਇਹ ਐਮਪੀ ਨਹੀਂ ਬਣਿਆ? ਪੁੱਛੋ ਇਹਨੂੰ, ਬਣਿਆ?
ਹੂੰ
ਗੱਲਾਂ ਕਰਨੀਆਂ ਬਹੁਤ ਸੌਖੀਆਂ ਸਰ, ਹਵਾਈ ਕਿਲੇ ਸਮਾਂ ਬਦਲ ਗਿਆ ਸਰ।
ਪਰ ਉਹ ਤੁਹਾਨੂੰ ਵੀ ਘੇਰ ਰਹੇ ਹੋਣਗੇ ਨਾ ਕਿ 2 ਸਾਲ ਤੁਹਾਡੀ ਵੀ ਸਰਕਾਰ ਅੰਮ੍ਰਿਤਸਰ 'ਚ ਰਹੀ, ਕਿ ਅੰਮ੍ਰਿਤਸਰ 'ਚ ਕੋਈ ਵੱਡਾ ਪ੍ਰੋਜੈਕਟ ਤੁਹਾਡੀ ਸਰਕਾਰ ਵੀ ਨਹੀਂ ਲਿਆ ਪਾਈ।
ਮੈਂ ਤਾਂ ਸਰ ਜਿੱਥੇ ਸੀਗਾ, ਮੈਂ ਤਾਂ ਜਿੱਥੇ ਸੀਗਾ ਹੀ ਨਾਲੇ ਜਿੱਥੇ ਮੇਰੀ ਡਿਊਟੀ ਸੀਗੀ ਉਹ ਆਪਣਾ ਕੰਮ ਕੀਤਾ।
ਤੁਸੀਂ ਦੁੱਗਣਾ
ਸਾਡੇ ਬਾਕੀ ਹਲਕਿਆਂ ਸਾਡੇ ਐਮਐਲਏ ਨੇ ਜਾ ਕੇ ਦੇਖੋ ਕਿੰਨਾ ਵਿਕਾਸ ਕਰਾਇਆ।
ਹਾਂ।
ਸਮਝਦੇ ਕਿ ਨਹੀਂ ਗੱਲ?
Dhaliwal ਸਾਹਿਬ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ, ਦੂਜੇ ਨੰਬਰ ਤੇ ਔਜਲਾ ਨੇ, ਤੀਜੇ ਨੰਬਰ ਤੇ ਅਨਿਲ ਜੋਸ਼ੀ। ਅਨਿਲ ਜੋਸ਼ੀ ਕਹਿੰਦੇ ਮੈਂ ਤਾਂ ਪਿਓਰ ਨਰੋਲ ਲੋਕਲ ਅੰਮ੍ਰਿਤਸਰ ਦਾ, ਕੰਪਨੀ ਬਾਗ ਜਾਓ ਪੁੱਛੋ ਲੋਕਾਂ ਨੂੰ ਤਾਂ ਕਹਿੰਦੇ ਅਨਿਲ ਜੋਸ਼ੀ ਨੇ ਬਣਵਾਤਾ, ਝੰਡੇ ਕਿੰਨੇ ਲਵਾਤੇ ਅਨਿਲ ਜੋਸ਼ੀ ਨੇ ਲਵਾਤੇ, ਸੜਕਾਂ ਕਿੰਨੇ ਬਣਾਈਆਂ ਅਨਿਲ ਜੋਸ਼ੀ ਨੇ ਲਵਾਤੀਆਂ, ਨਾਲੇ ਕਿੰਨੇ ਬੰਦ ਕਰਾਏ ਅਨਿਲ ਜੋਸ਼ੀ ਨੇ ਬੰਦ ਕਰਾਤੇ। ਤਾਂ ਫਿਰ ਉਹਨਾਂ ਨੂੰ ਤੁਸੀਂ ਤੀਜੇ ਨੰਬਰ ਤੇ ਕਿਵੇਂ ਸਮਝ ਰਹੇ ਹੋ? ਉਹਨਾਂ ਕੋਲ ਤਾਂ ਲਿਸਟ ਬੜੀ ਹੈ।
ਉਹਦੇ ਭਣੇਵਿਆਂ ਨੇ, ਉਹਦੇ ਭਤੀਜਿਆਂ ਨੇ ਇੰਟਰਲੌਕ ਕਿੰਨੇ ਹਜ਼ਾਰ ਕਰੋੜਾਂ ਦੀ ਵੇਚੀ, ਉਹ ਵੀ ਨਾਲ ਦੱਸਿਆ ਕਰੋ।
ਹੂੰ
ਉਹ ਵੀ ਉਹਨਾਂ ਕਹੋ ਜੀ, ਉਹ ਵੀ ਦੱਸੋ। ਸਾਰੇ ਸ਼ਹਿਰ 'ਚ ਇੰਟਰਲੌਕ ਦੀਆਂ ਫੈਕਟਰੀਆਂ ਦੱਸਿਆ ਕਰੋ ਕਿੰਨੀਆਂ ਸੀਗੀਆਂ।
ਹੂੰ
ਸਭ ਤੋਂ ਵੱਡਾ ਲਟੇਰਾ ਜੋਸ਼ੀ ਆ, ਕੱਲੇ ਕੱਲੇ ਬੰਦੇ ਨੂੰ ਪਤਾ।
ਹੂੰ
ਕੰਪਨੀ ਬਾਗ ਦੇ ਚਿਲਡਰਨ ਪਾਰਕ ਤੇ ਕਬਜ਼ਾ ਕਿਹਨੇ ਕੀਤਾ ਜੀ?
ਹੂੰ
ਦੱਸਿਓ ਮੈਨੂੰ ਜਰਾ, ਉਹਨਾਂ ਨੂੰ ਪੁੱਛੋ ਕਬਜ਼ਾ ਕਿਹਦਾ, ਕਿਹਦਾ ਨਜਾਇਜ਼ ਕਬਜ਼ਾ ਕੀਤਾ, ਕਿੰਨੇ ਵੇਰਕਾ ਬੂਥ ਆ ਜਿਨ੍ਹਾਂ 'ਚ ਉਹਨਾਂ ਦਾ ਹਿੱਸਾ।
ਹੂੰ ਤੁਸੀਂ ਛੁਡਾਉਂਦੇ ਜੇ ਕਬਜ਼ਾ ਉਹਨਾਂ ਦਾ ਛੁਡਾਉਂਦੇ ਨੇ, ਤੁਸੀਂ ਛੁਡਵਾਉਣਾ ਕਬਜ਼ਾ?
ਬਿਲਕੁਲ, ਇਸ ਤੋਂ ਬਾਅਦ ਕਬਜ਼ਿਆਂ ਤੇ ਹੈ ਜੀ।
ਅੱਛਾ।
ਸਭ ਤੋਂ ਪਹਿਲਾਂ ਕੰਪਨੀ ਬਾਗ ਆਊ, ਤੁਸੀਂ ਵੇਖਿਓ ਕੀ ਬਣਦਾ। ਹਾਂ, ਉਹਨਾਂ ਦਾ ਬਾਈ ਨੇਮ ਹੈ ਜੋਸ਼ੀ ਦਾ ਨਾਂ ਆ ਵਿੱਚ ਕਾਗਜ਼ਾਂ ਦੇ, ਉਹਦੇ ਤੋਂ ਬਾਅਦ ਕਬਜ਼ਾ ਛੁਡਾਵਾਂਗੇ।
ਹੂੰ Dhaliwal ਸਾਹਿਬ, ਜੋਸ਼ੀ ਹੋਣ ਜਾਂ ਗੁਰਜੀਤ ਔਜਲਾ ਹੋਣ, ਇਹ ਦੋਵੇਂ ਜਦੋਂ ਹੀ ਪ੍ਰਚਾਰ ਕਰਨ ਜਾ ਰਹੇ ਨੇ, ਤੁਹਾਡੀ ਬੋਲਣ ਦੇ ਲਹਿਜ਼ੇ ਨੂੰ ਲੈ ਕੇ ਪ੍ਰਚਾਰ ਦੇ ਵਿੱਚ ਜਨਤਕ ਰੈਲੀਆਂ ਦੇ ਵਿੱਚ ਇਹ ਮਜ਼ਾਕ ਕਰਦੇ ਨੇ, ਤੁਹਾਡੇ ਤੇ ਪਰਸਨਲ ਅਟੈਕ ਕਰਦੇ ਨੇ, ਗੰਡੇ ਟਮਾਟਰ ਵਾਲੀ ਗੱਲ ਨਕਲ ਲਾਉਂਦੇ ਨੇ ਤੁਹਾਡੀ, ਫਿਰ ਸਪਰਿੰਗ ਕਹਿੰਦੇ ਨੇ ਕਿ 4 ਜੂਨ ਤੋਂ ਬਾਅਦ ਤਾਂ Kuldeep Dhaliwal ਸਪਰਿੰਗ ਰੋਲ ਦੀ ਰੇਹੜੀ ਲਾਣਗੇ, ਇਦਾਂ ਦੀਆਂ ਰੈਲੀਆਂ 'ਚ ਕਹਿੰਦੇ ਨੇ।
ਮੈਂ ਕਿਹਾ ਜਿੰਨੀਆਂ ਮਰਜ਼ੀ ਨਕਲਾਂ ਲਾ ਲੈਣ, ਪਰ ਬੰਦੇ ਦੇ ਪੁੱਤ ਦੇ ਬਣ ਨਾਲੇ ਤੇ ਬਣਾ ਦੇਣ।
ਹੂੰ
ਮੈਨੂੰ ਗੁਰਜੀਤ ਔਜਲਾ ਕਹਿਣਾ ਹੁੰਦਾ, ਮੈਨੂੰ ਸਾਜੀ ਉਹਦੇ ਬੂਹੇ ਦੇ ਅੱਗੇ ਗੰਦਗੀ ਜਿਹੜੀ ਹੈ ਉਹ ਨਜ਼ਰ ਆਉਂਦੀ, ਉਹਨੂੰ ਨਹੀਂ ਆਉਂਦੀ।
ਹੂੰ ਹੂੰ
ਸਮਝਦੇ ਕਿ ਨਹੀਂ ਗੱਲ? ਨਕਲ ਲਾਉਣ ਦੀ ਕਿਹੜੀ ਗੱਲ? ਨਕਲਾਂ ਦੇਖੋ ਮੈਂ ਤੁਹਾਡੀਆਂ ਲਾ ਦਿੰਦਾ। ਨਕਲਾਂ ਦੇ ਜੇ ਤੁਸੀਂ ਕਹੋ ਨਾ ਤੁਹਾਡੀਆਂ ਲਾ ਦਿੰਦੇ, ਨਕਲਾਂ ਦੀ ਕੋਈ ਗੱਲ ਨਹੀਂ ਗੀ। ਸਰ ਮੈਂ ਕਿਹਾ ਮੈਂ ਸੁੱਖ ਬਲਾਸ ਜਿੱਥੇ ਅਸਲ ਲੜਾਈ ਹੋਣੀ ਹੈ ਉਹ ਬਹੁਤ ਵਧੀਆ ਕਹਿੰਦਾ।
ਹੂੰ
ਸੁਖਬੀਰ ਬਾਦਲ ਜੀ ਉਹਦੇ ਮਾਲਕ ਨੇ, ਮਜੀਠੀਆ ਸਾਹਿਬ ਦੇ ਜੀਜਾ ਜੀ ਨੇ, ਬਹੁਤ ਵਧੀਆ ਬੋਲਦੇ।
ਹੂੰ ਹੂੰ ਹੂੰ
ਉਹਨਾਂ ਦੇ ਕਹਿਣ ਦਾ ਕੀ ਹੈ ਜੀ, ਲੋਕ ਕੰਮ ਦੇਖਦੇ ਆ, ਮੇਰੀਆਂ ਸਾਂਗਾਂ ਤੇ ਲਾਉਂਦੇ ਆ। ਉਹਨਾਂ ਨੂੰ ਪੁੱਛੋ ਕਿਤੇ ਇੱਕ ਮਰਲਾ ਜਗ੍ਹਾ ਛਡਾਈ ਜੇ? ਆ ਬੈਠਾ ਸਾਹਮਣੇ 11,000 ਏਕੜ ਜ਼ਮੀਨ ਛਡਾ ਕੇ ਦਿੱਤੀ ਹੈ।
ਬਿਕਰਮ ਇਸੇ ਤਰ੍ਹਾਂ ਬਿਕਰਮ ਮਜੀਠੀਆ ਵੀ, ਉਹ ਵੀ ਤੁਹਾਡੇ ਤੇ ਪਰਸਨਲ, ਕਿਉਂਕਿ ਪਰਸਨਲ ਅਟੈਕ ਹੋ ਰਹੇ ਸੀ, ਇਹ ਹੋਣੇ ਚਾਹੀਦੇ।
ਉਹ ਮੈਂ ਨਹੀਂ ਕਰਦਾ ਜੀ ਕਿਸੇ ਦੇ।
ਉਹ ਕਹਿੰਦੇ ਕਿ Dhaliwal ਸਾਹਿਬ ਦਾ ਮੂੰਹ ਇਦਾਂ ਹੈ, ਗੱਲ ਨਹੀਂ ਸਮਝ ਆਉਂਦੀ, ਇਸ ਤਰ੍ਹਾਂ ਦੀ ਗੱਲਾਂ ਕਿਉਂ ਮੰਚਾਂ ਤੋਂ?
ਦੁਪਹਿਰ ਦਾ ਟਾਈਮ ਹੈ, ਮਜੀਠੀਆ ਦਾ ਨਾਂ ਨਾ ਲਿਓ, ਸਾਰਾ ਪੰਜਾਬ ਮਾਰ ਪਲੀਜ਼। ਇਹੋ ਜਿਹੇ ਕਲਹਿਣਾ ਬੰਦਿਆਂ ਦਾ ਨਾਂ ਨਾ ਲਿਆ ਕਰੋ, ਇਹਨਾਂ ਨੇ ਸਾਰਾ ਪੰਜਾਬ ਗਰਕ ਕਰਤਾ ਯਾਰ। ਇਹਨਾਂ ਦੇ ਨਾਲ ਹੀ ਦੇ ਲੋਕਾਂ ਦੇ ਪੁੱਤ ਮਾਰਤੇ ਯਾਰ, ਮਾਵਾਂ ਰੋਂਦੀਆਂ ਫਿਰਦੀਆਂ, ਅਜੇ ਲੰਚ ਕੀਤਾ ਨਹੀਂ ਤੁਸੀਂ ਯਾਰ, ਪਤਾ ਨਹੀਂ ਮਜੀਠੀਆ ਦਾ ਕਿੱਥੋਂ ਨਾਂ ਲੈਂਦੇ। ਹੋਰ ਜਿਹੜਾ ਮਰਜ਼ੀ ਲੈ ਲਓ ਮਾਰਾ, ਇਹੋ ਜਿਹੇ ਬੰਦਿਆਂ ਦਾ ਨਾਂ ਨਾ ਲਓ।
ਚਲੋ ਫਿਰ ਮਜੀਠੀਆ ਦੇ ਸਾਥੀ ਜਿਹੜੇ ਕਰੀਬੀ ਸੀਗੇ, ਤਲਬੀਰ ਗਿੱਲ ਹੋ ਗਏ ਜਾਂ ਛੀਨਾ ਸਾਹਿਬ ਹੋ ਗਏ ਰਾਜਾ ਸਾਂਸੀ ਤੋਂ, ਇਹ ਜਦੋਂ ਤੁਹਾਡੇ ਨਾਲ ਮਿਲ ਕੇ ਤੁਹਾਨੂੰ ਮਜ਼ਬੂਤੀ ਹੁਣ ਮਿਲ ਰਹੀ ਹੈ?
ਉਹ ਸਭ ਵਧੀਆ ਕੰਮ ਕਰ ਰਹੇ ਆ। ਉਹ ਰੋਂਦੇ ਵਿਚਾਰੇ, ਕਿੰਨੇ ਇਹਨਾਂ ਨੇ ਜਲੀਲ ਕੀਤੇ ਤੁਹਾਨੂੰ ਮੈਂ ਦੱਸ ਨਹੀਂ ਸਕਦਾ। ਉਹ ਰੋਂਦੇ ਆ, ਸਟੇਜਾਂ ਤੇ ਗਾਲਾਂ ਕੱਢਦੇ ਇਹਨੂੰ, ਅਸੀਂ ਥੋੜਾ ਕੱਢਦੇ ਆ, ਉਹੀ ਕੱਢਦੇ ਜਿਹੜੇ ਇਹਦੇ ਨਾਲ ਰਹੇ। ਇਹ ਕਰਕੇ ਇਹੋ ਜਿਹੇ ਬੰਦਿਆਂ ਦਾ ਯਾਰ ਪਲੀਜ਼ ਪੰਜਾਬ ਬਚਾਓ ਇਹਨਾਂ ਕੋਲ, ਕੱਲ੍ਹ ਹੀ ਇਹਨਾਂ ਦਾ ਨਾਂ ਲੈਂਦੇ। ਪਹਿਲਾਂ ਤਿੰਨ ਆਏ ਸੀ, ਸੁਣੋ, ਤਿੰਨ ਆਏ ਵਿਧਾਨ ਸਭਾ 'ਚ, ਤੇ ਮਜੀਠੀਆ ਸਾਹਿਬ ਨੂੰ ਐਡਵਾਂਸ ਵਧਾਈ ਦੇ ਦਿਓ। ਭੈਣ ਜੀ ਆ ਕੇ delhi ਨਹੀਂ ਜਾ ਰਹੇ, ਬਾਦਲ ਪਿੰਡ 'ਚ ਵਾਪਸ ਆ ਰਹੇ ਲੰਬੀ 'ਚ, ਸਮਝ ਲੱਗੀ ਗੱਲ? ਹਾਂ, ਉਹਨਾਂ ਦੱਸ ਦਿਓ ਇਹ ਮਜੀਠੀਆ ਦੀ ਕਰਤੂਤ ਕਰਕੇ ਆ ਮਜੀਠੀਆ ਦਾ ਜਿਹੜਾ ਪੰਜਾਬ 'ਚ ਗੰਦ ਪਾਇਆ ਉਹਦੇ ਕਰਕੇ ਅਕਾਲੀ ਦਲ ਇੱਥੇ ਪਹੁੰਚਿਆ।
Dhaliwal ਸਾਹਿਬ, ਕਿਉਂਕਿ ਤੁਸੀਂ ਪੰਜਾਬ ਦੇ ਕੈਬਨਿਟ ਮੰਤਰੀ ਹੋ, ਪੰਜਾਬ ਦੇ ਬਾਕੀ ਸਿਆਸਤ ਨੂੰ ਵੀ ਤੁਸੀਂ ਤੁਹਾਡੀ ਪੈਣੀ ਨਜ਼ਰ ਰਹਿੰਦੀ, ਮੈਂ ਉਹਦੇ ਤੇ ਵੀ ਸਵਾਲ ਕਰਨਾ ਚਾਹਾਂਗਾ। ਉਹ ਤੁਹਾਡੇ ਹਲਕੇ ਨਾਲ ਸੰਬੰਧਿਤ ਸਵਾਲ ਵੀ ਹੈ। ਖਡੂਰ ਸਾਹਿਬ ਦੇ ਵਿੱਚ ਜਿਸ ਤਰ੍ਹਾਂ ਅੰਮ੍ਰਿਤਪਾਲ ਚੋਣ ਲੜ ਰਹੇ ਨੇ, ਉਹਨਾਂ ਦੇ ਸਮਰਥਕ ਕਹਿੰਦੇ ਨੇ ਕਿ ਇੱਕ ਤਰਫਾ ਨਤੀਜਾ ਆਉਣ ਲੱਗਾ। ਉਹ ਹਵਾ ਬਿਲਕੁਲ, ਕਿਉਂਕਿ ਅੰਮ੍ਰਿਤਸਰ ਵੀ ਪੰਥਕ ਬੈਲਟ ਹੈ ਇੱਕ, ਉਹ ਹਵਾ ਕਿ ਤੁਹਾਡੇ ਹਲਕੇ ਦੇ ਵਿੱਚ ਵੀ ਦੇਖਣ ਨੂੰ ਮਿਲ ਰਹੀ ਹੈ। ਸਵਾਈ ਮਾਨ ਸਿੰਘ, ਸਿਮਰਨਜੀਤ ਸਿੰਘ ਮਾਨ ਦੇ ਬੇਟੇ ਇੱਥੋਂ ਚੋਣ ਲੜ ਰਹੇ ਨੇ। ਇਸ ਨੈਰੇਟਿਵ ਨੂੰ, ਇਸ ਫੈਕਟਰ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ? ਔਰ ਇਹ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦਾ ਹੀ ਜਿਹੜਾ ਵੋਟ ਬੈਂਕ ਆ ਉਹ ਪ੍ਰਭਾਵਿਤ ਹੁੰਦਾ?
ਸਾਡਾ ਕਿਤੇ ਨਹੀਂ ਹੋ ਗਿਆ, ਪੰਥਕ ਵੋਟ ਆਪੋ ਚ ਲੜ ਰਹੀ ਹੈ, ਸਾਡਾ ਕਿਸੇ ਨਾਲ ਕੋਈ ਮਤਲਬ ਨਹੀਂ। ਸਾਡੇ ਲੋ ਸਰਦਾਰ ਮਾਨ ਸਿੰਘ ਮਾਨ, ਅੰਮ੍ਰਿਤਪਾਲ ਜੀ, ਜਿਹੜੇ ਜਿਹਨੇ ਇਲੈਕਸ਼ਨ ਲੜਦੀ ਯਾਰ, ਡੈਮੋਕ੍ਰੇਸੀ ਇਹ ਦੇਸ਼ ਦੇ ਲੜੇ, ਕੋਈ ਗੱਲ ਨਹੀਂ, ਸਾਡੇ ਵੋਟ ਬੈਂਕ ਦਾ ਕਿਤੇ ਕੋਈ ਅਸਰ ਨਹੀਂ।
ਪਰ ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਕਹਿ ਰਹੇ ਨੇ ਕਿ ਇਹ ਕੇਂਦਰ ਦੀ ਸਾਜ਼ਿਸ਼ ਹੈ ਅੰਮ੍ਰਿਤਪਾਲ ਨੂੰ ਇਲੈਕਸ਼ਨ ਲੜਾਉਣਾ, ਤੁਹਾਨੂੰ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਪੋਲਰਾਈਜੇਸ਼ਨ ਹੋ ਰਹੀ ਹੈ, ਫਿਰਕੂਵਾਦ ਜਿਹੜਾ ਹੈ ਉਹ ਜਗ੍ਹਾ ਕਿੱਥੇ ਲੈ ਰਿਹਾ, ਇਹਦੇ ਨਾਲ ਹਾਲਾਤ ਖਰਾਬ ਹੋ ਸਕਦੇ ਨੇ?
ਨਹੀਂ ਨਹੀਂ, ਕੋਈ ਏਦਾਂ ਦਾ ਨਹੀਂ ਹੋ ਸਕਦਾ।
ਤੁਸੀਂ ਕਿਉਂਕਿ ਆਪ ਦੱਸਿਆ ਸੀ ਤੁਸੀਂ ਵਿਕਟਿਮ ਹੋ,
ਸੁਖਬੀਰ ਬਾਦਲ ਦੀ ਗੱਲ ਤੇ ਯਕੀਨ ਨਾ ਕਰੋ, ਸੁਖਬੀਰ ਬਾਦਲ ਤੇ ਐਵੇਂ ਊਤ ਪਟਾਂਗ ਮਾਰ ਬੋਲਣ ਡਿਆ, ਕੋਈ ਏਦਾਂ ਦੀ ਗੱਲ ਨਹੀਂ।
ਤੁਸੀਂ ਆਪ ਵਿਕਟਿਮ ਵੀ ਰਹੇ ਹੋ 84 ਦੇ ਬਾਅਦ ਜਿਹੜੇ ਹਾਲਾਤ ਬਣੇ, ਤੁਸੀਂ ਦੱਸਿਆ ਤੁਹਾਡੇ
ਮੈਂ ਕਿਹਾ ਮੈਂ ਵਿਕਟਮ ਰਿਹਾ, ਮੇਰੇ ਤਿੰਨ ਪਰਿਵਾਰ ਸ਼ਹੀਦ ਹੋਏ, ਤਿੰਨ ਪਰਿਵਾਰ ਦੇ ਜੀ ਸ਼ਹੀਦ ਹੋਏ ਆ, ਮੈਂ ਵਿਕਟਮ ਆ, ਪਰ ਮੈਨੂੰ ਪਤਾ ਵੀ ਇਹਨਾਂ ਚੀਜ਼ਾਂ ਦਾ ਕੋਈ ਅਸਰ ਨਹੀਂ ਹੁੰਦਾ। ਇਹ ਡੈਮੋਕ੍ਰੇਸੀ ਹੈ ਯਾਰ, ਅਗਲੇ ਲੜਦੇ ਲੜਨ ਦੋ, ਕੋਈ ਗੱਲ ਨਹੀਂ, ਅਗਲੇ ਜੋ ਕਹਿੰਦੇ ਕਹਿਣ ਦੋ, ਕੋਈ ਇਹ 'ਚ ਕਿਹੜੀ ਗੱਲ ਹੈ? ਹਰ ਬੰਦੇ ਨੂੰ ਆਪਣਾ ਹੱਕ ਹੈ ਯਾਰ, ਲੜੇ ਆਪਣੀ ਇਲੈਕਸ਼ਨ।
ਪੰਜਾਬ ਸਰਕਾਰ ਸਕਸ਼ਮ ਹੈਗੀ ਏ, ਜੇ ਕੋਈ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੇ ਤਾਂ ਮਾਹੌਲ ਸੰਭਾਲ ਲੋਗੇ?
ਬਿਲਕੁਲ ਕੰਟਰੋਲ ਕਰਨ ਦੇ ਸਮਰੱਥ ਆ ਅਸੀਂ, ਕਿਸੇ ਨੂੰ ਗੜਬੜ ਨਹੀਂ ਪੰਜਾਬ 'ਚ ਕਰਨ ਦਿਆਂਗੇ, ਕਿਸੇ ਨੂੰ ਕਿਸੇ ਜਾਤ ਪਾਤ ਦੇ ਖਿਲਾਫ, ਕਿਸੇ ਧਰਮ ਦੇ ਖਿਲਾਫ ਇੱਕ ਦੂਜੇ ਨੂੰ ਕੋਈ ਏਦਾਂ ਦਾ ਕਰ ਨਹੀਂ ਦਿਆਂਗੇ। ਹਰ ਬੰਦਾ ਆਪੋ ਆਪਣੇ ਧਰਮ ਨੂੰ ਮੰਨਦਾ, ਆਪੋ ਆਪਣੀ ਜਾਤ ਪਾਤ 'ਚ ਰਹਿੰਦਾ, ਲੋਕ ਪਿਆਰ ਨਾਲ ਰਹਿਣ, ਆਪਣੀ ਸਦਭਾਵਨਾ ਵਧੀਆ ਬਣਾ ਕੇ ਰੱਖਣ। ਅਸੀਂ ਕਿਸੇ ਨੂੰ ਵੀ ਕੋਈ ਨਜਾਇਜ਼ ਤੰਗ ਨਹੀਂ ਕਰਦੇ, ਨਾ ਕਿਸੇ ਨੂੰ ਗੜਬੜ ਕਰਨ ਦਿਆਂਗੇ, ਨਾ ਕਿਸੇ ਨੂੰ ਮਾਹੌਲ ਖਰਾਬ ਕਰਨ ਦਿਆਂਗੇ। ਇਲੈਕਸ਼ਨ ਲੜਨਾ ਹਰ ਇੱਕ ਦੀ ਡੈਮੋਕ੍ਰੇਸੀ ਹੈ, ਸਭ ਲੜਨ, ਕੋਈ ਗੱਲ ਨਹੀਂ।
ਪ੍ਰਧਾਨ ਮੰਤਰੀ ਮੋਦੀ ਅੱਜ ਦੀਨਾਨਗਰ 'ਚ ਰੈਲੀ ਕਰ ਰਹੇ ਨੇ, ਤੁਹਾਡੇ ਹਲਕੇ ਦੇ ਪ੍ਰਭਾਵ ਪਊਗਾ ਉਸ ਰੈਲੀ ਦਾ?
ਨਹੀਂ ਨਹੀਂ, ਕੋਈ ਪ੍ਰਭਾਵ ਨਹੀਂ। ਪ੍ਰਧਾਨ ਮੰਤਰੀ ਦਾ 5 ਕਿਲੋਮੀਟਰ ਤੋਂ ਵੱਧ ਕਿਤੇ ਪ੍ਰਭਾਵ ਨਹੀਂ ਪੈਂਦਾ ਜੀ, ਛੱਡੋ ਤੁਸੀਂ। ਮੋਦੀ ਜੀ ਦਾ ਕੰਮ ਹੋ ਗਿਆ। ਦੀਨਾ ਨਗਰ ਇੱਥੋਂ 60-70 ਕਿਲੋਮੀਟਰ ਹੈ ਜੀ, 5 ਕਿਲੋਮੀਟਰ ਤੋਂ ਬਾਅਦ ਪ੍ਰਧਾਨ ਮੰਤਰੀ ਦੀ ਬੈਟਰੀ ਉੱਡ ਜਾਂਦੀ ਆ, ਉਹਦੇ ਫਿਊਜ਼ ਖਤਮ ਹੋ ਜਾਂਦੇ ਉੱਥੇ ਹੀ। ਮੋਦੀ ਨੂੰ ਸਭ ਲੋਕ ਜਾਣਦੇ।
ਪਰ ਉਹ ਕੱਲ ਦਾਅਵਾ ਕਰਕੇ ਗਏ ਕਿ ਸਿੱਖਾਂ ਦੇ ਲਈ ਉਹਨਾਂ ਨੇ ਬਹੁਤ ਕੁਝ ਕੀਤਾ, ਕਰਤਾਰਪੁਰ ਲਾਂਘਾ ਖੁਲਵਾਇਆ, ਗੁਜਰਾਤ ਦੇ ਵਿੱਚ ਗੁਰਦੁਆਰਾ ਸਾਹਿਬ ਬਣਵਾਏ।
ਨਾ, ਬੜਾ ਕੁਝ ਕੀਤਾ ਉਹਨੇ। ਨਾ ਨਾ, ਉਹ ਦੱਸ ਦਿੰਦੇ ਨਾ 740 ਕਿਸਾਨ ਵੀ ਸ਼ਹੀਦ ਇਹਨਾਂ ਨੇ ਕੀਤੇ, ਇਹ ਨਹੀਂ ਨਾ ਦੱਸਦੇ ਉਹ, ਇਹ ਨਹੀਂ ਦੱਸਦੇ ਕਿ 740 ਕਿਸਾਨ ਇਹਨਾਂ ਨੇ ਸ਼ਹੀਦ ਕੀਤੇ। ਸਮਝਦੇ ਕਿ ਨਹੀਂ ਗੱਲ? ਉਹ ਵੀ ਨਾਲ ਦੱਸਿਆ ਕਰਨ।
ਆਖਰੀ ਸਵਾਲ ਹੈ, ਕੁੰਵਰ ਵਿਜੇ ਪ੍ਰਤਾਪ ਜਿਸ ਤਰ੍ਹਾਂ ਤੁਹਾਡੀ ਰੈਲੀਆਂ ਦੇ ਵਿੱਚ ਤੁਹਾਡਾ ਤੇ ਸਮਰਥਨ ਕਰ ਰਹੇ ਨੇ, ਪਰ ਪਹਿਲਾਂ ਉਹ ਕਹਿ ਦਿੰਦੇ ਨੇ ਕਿ ਮੰਚ ਤੋਂ ਖੜੇ ਹੋ ਕੇ 1000 ਬੰਦੇ ਸਾਹਮਣੇ ਕਹਿ ਦਿੰਦੇ ਨੇ ਕਿ ਨਸ਼ਾ ਸਰਕਾਰ ਦੇ ਕਹਿਣ ਤੇ ਜਾਂ ਕੁਝ ਬੰਦਿਆਂ ਦੇ ਕਰਕੇ ਅਫਸਰ ਜਿਹੜੇ ਮਦਦ ਕਰ ਰਹੇ ਆ, ਉਹਨਾਂ ਅਫਸਰਾਂ ਕਰਕੇ ਨਸ਼ਾ ਫੈਲ ਰਿਹਾ। ਉਸੇ ਮੰਚ ਤੋਂ ਕਹਿੰਦੇ ਨੇ ਕਿ Dhaliwal ਸਾਹਿਬ ਨੂੰ ਵੋਟ ਵੀ ਪਾਓ। ਇਹਦਾ ਨੁਕਸਾਨ ਨਹੀਂ ਹੋਊਗਾ ਤੁਹਾਨੂੰ Dhaliwal ਸਾਹਿਬ?
ਕੋਈ ਨੁਕਸਾਨ ਨਹੀਂ ਹੋਇਆ। ਕੁੰਵਰ ਵਿਜੇ ਪ੍ਰਤਾਪ ਜੀ ਪਾਰਟੀ ਦੇ MLA ਨੇ, ਸੀਨੀਅਰ ਆਗੂ ਨੇ, ਪਾਰਟੀ ਲਈ ਲੜਾਈ ਲੜਨ ਦੇ ਆ, ਰੋਜ਼ ਮੇਰੇ ਲਈ ਕੰਪੇਨ ਕਰਨ ਦੇ ਆ। ਸਮਝਦੇ ਕਿ ਨਹੀਂ ਗੱਲ?
ਪਰ ਕਿਹੋ ਜਿਹੀ ਕੰਪੇਨ ਹੋਈ? ਇੱਕ ਪਾਸੇ ਬਦਨਾਮ ਵੀ ਕਰੀ ਜਾਂਦੇ ਸਰਕਾਰ ਨੂੰ, ਫਿਰ ਦੂਜੇ ਪਾਸੇ ਤੁਹਾਡੇ ਲਈ ਕੰਪੇਨ ਵੀ ਕਰੀ ਜਾਂਦੇ, ਉਹਦਾ ਨੁਕਸਾਨ ਹੈ।
ਉਹ ਤੁਹਾਨੂੰ ਲੱਗਦਾ ਸਰ ਜੇ ਕੋਈ ਬੰਦਾ ਆਪਣੇ ਦਿਲ ਦੀ ਗੱਲ ਕਹਿੰਦਾ ਤਾਂ ਕੀ ਇਹ ਬਦਨਾਮ ਹੋ ਗਿਆ?
ਚਲੋ
ਫਿਰ ਕੀ ਕਹਤਾ ਕਿਸੇ ਨੇ?
ਬੜੇ ਸੰਗੀਨ ਆਰੋਪ ਲਾਉਂਦੇ ਨਾ।
ਕਾਹਦਾ ਸਕੀਨ ਹੈ? ਕੀ ਸਕੀਨ ਹੈ? ਹੋ ਗਿਆ punjab ਦੇ ਵਿੱਚ ਨਸ਼ਾ ਬੜੀ ਵੱਡੀ ਇੱਕ ਪ੍ਰੋਬਲਮ ਹੈ, ਅੱਜ ਦੀ ਹੈ, ਪਿਛਲੇ 25 ਸਾਲ ਤੋਂ ਆ। ਅੱਜ ਤੁਸੀਂ ਕਹਿ ਦੋ ਕੋਈ ਗੱਲ ਨਹੀਂ, ਅਸੀਂ ਹੱਲ ਕਰਨ ਦੇ ਉਹਦਾ। ਜਿੰਨੇ ਚਿਰ ਤੱਕ ਡਰੋਨ ਨਹੀਂ ਬੰਦ ਹੋਊਗਾ, ਨਸ਼ਾ ਕਿੱਥੋਂ ਬੰਦ ਹੋ ਜਾਊਗਾ? ਚਾਹੇ ਮੈਂ ਕਹਿ ਲਾਂ, ਚਾਹੇ ਤੁਸੀਂ ਕਹਿ ਲਓ, ਕੋਈ ਕਹਿ ਲੇ, ਪਰ ਉਹ ਪਾਰਟੀ ਦੇ ਇਮਾਨਦਾਰ ਸਾਫ ਸੁਥਰੀ ਦਿੱਖ ਵਾਲੇ ਬੰਦੇ ਆ, ਉਹ ਇੰਨਾ ਕੰਮ ਕਰਨ ਦੇ, ਤੁਸੀਂ ਦੇਖਿਓ ਨਾਰਥ ਦਾ ਰਿਜ਼ਲਟ ਕਿੱਦਾਂ ਦਾ ਹੁੰਦਾ। ਉਹ ਜਿਹਨੂੰ ਤੁਸੀਂ ਪਹਿਲਾਂ ਬੋਲਣ ਦੇ ਨਾ ਟਾਇਲ ਮੰਤਰੀ ਨੂੰ, ਟਾਈਲਾਂ ਵਾਲਾ ਮੰਤਰੀ, ਜੋ ਨਾਰਥ ਚ ਕੁੰਵਰ ਵਿਜੇ ਪ੍ਰਤਾਪ ਜੀ ਮਾਇਨਾ ਦੇਣਗੇ ਤਾਂ ਆਖਿਓ ਤੁਸੀਂ ਵੇਖਿਓ ਕੀ ਬਣਦਾ।
ਬਿਲਕੁਲ, ਧੰਨਵਾਦ ਤੁਹਾਡਾ ਸਾਨੂੰ ਟਾਈਮ ਦੇਣ ਲਈ। ਜਨਤਾ ਸੰਤੁਸ਼ਟ ਹੈ ਜੋ ਇਹਨਾਂ ਨੇ ਪੱਖ ਰੱਖਿਆ ਜੀ। ਤਾਂ ਇਹ ਸਨ ਆਮ ਆਦਮੀ ਪਾਰਟੀ ਦੇ ਅੰਮ੍ਰਿਤਸਰ ਤੋਂ ਉਮੀਦਵਾਰ ਕੁਲਦੀਪ ਸਿੰਘ Dhaliwal, punjab ਦੇ ਮੌਜੂਦਾ ਕੈਬਨਿਟ ਮੰਤਰੀ। ਇਹਨਾਂ ਦਾ ਇਹ ਦਾਅਵਾ ਹੈ ਕਿ 2 ਸਾਲਾਂ ਦੇ ਵਿੱਚ ਇਹਨਾਂ ਨੇ ਆਪਣੇ ਹਲਕੇ ਦੇ ਵਿੱਚ ਹੀ ਜੋ ਵਿਕਾਸ ਕੀਤਾ, ਉਸ ਵਿਕਾਸ ਨੂੰ ਲੈ ਕੇ ਬਾਕੀ ਹਲਕਿਆਂ ਦੇ ਵਿੱਚ ਵੀ ਘੁੰਮ ਰਹੇ ਨੇ, ਪੂਰੇ ਅੰਮ੍ਰਿਤਸਰ ਲੋਕ ਸਭਾ ਹਲਕੇ ਦੇ ਵਿੱਚ ਆਪਣਾ ਰਿਪੋਰਟ ਕਾਰਡ ਦੇ ਰਹੇ ਨੇ ਔਰ ਆਪਣਾ ਵਿਜ਼ਨ ਵੀ ਦੱਸ ਰਹੇ ਨੇ, ਆਪਣਾ ਅੰਮ੍ਰਿਤਸਰ ਦੇ ਲਈ ਮੈਨੀਫੈਸਟੋ ਵੀ ਦੱਸ ਰਹੇ ਨੇ ਔਰ ਜਿੱਤ ਇਹਨਾਂ ਦੀ ਪੱਕੀ ਹੈ। ਦੇਖਦੇ ਰਹੋ Dainik Savera TV।